ਇਹ ਐਨਕਾਊਂਟਰ ਦੀਆਂ ਤਸਵੀਰਾਂ ਬੀਤੀ ਰਾਤ ਦੀਆਂ ਨੇ ਜਿੱਥੇ ਪੰਜਾਬੀ ਅਦਾਕਾਰਾਂ ਤਾਨੀਆ ਦੇ ਪਿਤਾ ਨੂੰ ਗੋਲੀਆਂ ਮਾਰਨ ਵਾਲਿਆਂ ਦਾ ਪੁਲਿਸ ਨਾਲ ਮੁਕਾਬਲਾ ਹੋਇਆ ਬੀਤੀ ਰਾਤ ਪੁਲਿਸ ਇਹਨਾਂ ਹਮਲਾਵਰਾਂ ਨੂੰ ਫੜਦੀ ਫੜਦੀ ਇਹਨਾਂ ਦੇ ਪਿੱਛੇ ਪਹੁੰਚੀ ਤੇ ਉਹਨਾਂ ਵੱਲੋਂ ਅੱਗੋਂ ਪੁਲਿਸ ਤੇ ਹੀ ਫਾਇਰ ਕਰ ਦਿੱਤੇ ਗਏ ਤੇ ਜਦ ਪੁਲਿਸ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਤਾਂ ਤਿੰਨ ਹਮਲਾਵਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਤਿੰਨਾਂ ਦੇ ਪੈਰਾਂ ਤੇ ਗੋਲੀਆਂ ਮਾਰ ਕੇ ਉਹਨਾਂ ਨੂੰ ਭੱਜਣ ਤੋਂ रोक किया गया तब पुलिस ने की कुछ किया वो भी जरा सुन लो वो चार जुलाई को डॉक्टर अनिल जीत कम्बोज कोटी से खां के रहने वाले हैं उनके क्लिनिक में दो अज्ञात हमलावर आए जो एस पेशेंट उनके क्लिनिक में आए थे जिसमें से एक ने उन पर कातिलाना हमला कर दिया जिसके बाद वो सीरियस बुलेट इंजरी के बाद हॉस्पिटल में उनको एडमिट कराया गया था इसी संबंध में मोगा पुलिस की डिफरेंट टीम्स इसके अलावा एजीटीएफ और काउंटर इंटेलिजेंस की टीम एक मल्टी एजेंसी कोऑर्डिनेटेड एफर्ट के तहत उन हमलावरों की पहचान करने के लिए डिप्यूट की गई जिसमें कामयाबी हासिल करते हुए हमने दोनों हमलावर जो दोनों शूटर्स हैं उनको आइडेंटिफाई कर लिया उसके अलावा जिसने उनको लॉजिस्टिक सपोर्ट दी थी जिसने उनको भागने में मदद की उसको भी हमने आइडेंटिफाई कर लिया था आज शाम को इंफॉर्मेशन आई कि भाई वही सेम बंदे एक गाड़ी के अंदर इस एरिया के अंदर शक्की हालत में घूम रहे हैं उनके पास भी हैं। मिलने के बाद पुलिस टीम जो वो कोशिश की और इस अंधेरे का फायदा उठाते हुए और साथ में इस टेन का फायदा उठाते हुए उन्होंने गाड़ी से उतर के पुलिस टीम पे फायरिंग करते हुए भागने की कोशिश की जवाबी कार्रवाई में पुलिस टीम ने बहादुरी दिखाते हुए उन तीनों को ਮੌਕੇ 'ਤੇ ਅਰੈਸਟ ਕਰ ਲਿਆ ਇਸ ਪੂਰੀ ਕਾਰਵਾਈ 'ਮੇ ਉਨ ਤਿੰਨੋਂ ਕੇ ਲੈਗ ਸ਼ਾਟ ਇੰਜਰੀ ਹੋਈ ਹੈ ਔਰ ਇਸ ਪੂਰੇ ਆਪਰੇਸ਼ਨ 'ਮੇ ਪੁਲਿਸ ਟੀਮ ਕਾ ਕੋਈ ਵੀ ਜੋ ਅਫੀਸਰ ਹੈ ਕਿਸੇ ਕੇ ਕੋਈ ਸੀਰੀਅਸ ਇੰਜਰੀ ਨਹੀਂ ਹੋਈ ਉਨ ਤਿੰਨੋਂ ਕੋ ਜ਼ਖਮੀ ਹਾਲਤ 'ਮੇ ਸਿਵਲ ਹਸਪੀਟਲ ਮੋਗਾ ਐਡਮਿਟ ਕਰਾਇਆ ਗਿਆ ਜਹਾਂ ਉਨਕਾ ਟ੍ਰੀਟਮੈਂਟ ਚੱਲ ਰਿਹਾ ਹੈ ਤਾਂ ਦੱਸ ਦिए ਕਿ ਬੀਤੇ ਕੁਛ ਦਿਨ ਪਹਿਲਾਂ ਹੀ ਪੰਜਾਬੀ ਅਧਿਕਾਰਾ ਤਾਨੀਆਂ ਦੇ ਪਿਤਾ ਨੂੰ ਉਨ੍ਹਾਂ ਦੇ ਹੀ ਹਸਪਤਾਲ ਦੇ ਅੰਦਰ ਗੋਲੀਆਂ ਮਾਰ ਕੇ ਦੋ ਨੌਜਵਾਨ ਫਰਾਰ ਹੋ ਗਏ ਸਨ ਜਿੱਨਾਂ ਦੀ ਸੀਸੀਟੀਵੀ ਵੀ ਸਾਹਮਣੇ ਆਈ ਸੀ ਉਸ ਦਿਨ ਤੋਂ ਹੀ ਤਾਨੀਆ ਦੇ ਪਿਤਾ ਡਾਕਟਰ ਅਨਿਲ ਕੰਬੋਜ ਦੀ ਹਾਲਤ ਲਗਾਤਾਰ ਗੰਭੀਰ ਬਣੀ ਹੋਈ ਹੈ ਤੇ ਅੱਜ ਪੁਲਿਸ ਨੇ ਇਸ ਕੇਸ ਦੇ ਉੱਤੇ ਕਾਰਵਾਈ ਕਰਦੇ ਹੋਏ ਤਿੰਨ ਹਮਲਾਵਰਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਦھر ਹੀ ਤਾਨੀਆ ਆਪਣੇ ਪਿਤਾ ਦਾ ਹਾਲ-ਚਲ ਜਾਣ ਕੱਲ ਹਸਪਤਾਲ ਪਹੁੰਚੇ ਸਨ ਤੇ ਉਹਨਾਂ ਦੇ ਨਾਲ ਡਾਕਟਰ ਬਲਵੀਰ ਸਿੰਘ ਵੀ ਪਹੁੰਚੇ ਸਨ ਜਿਨ੍ਹਾਂ ਨੇ ਪਰਿਵਾਰ ਨੂੰ ਸਖਤ ਕਾਰਵਾਈ ਕਰਨ ਦਾ ਅਸ਼ਵਾ ਸੰਦਵਾਇਆ ਸੀ ਤੇ ਬੀਤੀ ਰਾਤ ਪੁਲਿਸ ਵੱਲੋਂ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਮੋਗਾ ਤੋਂ ਤਨਮੇ ਦੀ ਰਿਪੋਰਟ